ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਅੱਜ ਮੈਂ ਤੁਹਾਨੂੰ ਇੱਕ ਹੋਰ ਪ੍ਰਾਣਿਤ ਚੀਜ਼ ਦਿਖਾਉਣ ਲੱਗਿਆ ਜੋ ਕਿ ਪਹਿਲੇ ਸਮਿਆਂ 'ਚ ਵਰਤੀ ਜਾਂਦੀ ਸੀ ਸੋਏ ਹੈਗੀ ਹੈ ਜੀ ਉਹਦੀ ਟੰਡ ਜਿਹਦੇ ਨਾਲ ਕੁਝ ਪਾਣੀ ਕੱਢਿਆ ਜਾਂਦਾ ਸੀ ਤੁਹਾਡੇ ਵਿੱਚੋਂ ਬਹੁਤਿਆਂ ਨੇ ਟੰਡ ਦੇਖੀ ਨਹੀਂ ਹੋਣੀ ਸੋ ਲੋਹੇ ਦੇ ਟੰਡਾ ਤੁਸੀਂ ਦੇਖੀ ਆਉਣਗੀਆਂ ਜਿਹੜੀ ਅੱਜ ਟੰਡ ਮੈਂ ਦਿਖਾਉਣ ਲੱਗਿਆ ਇਹ ਤੁਹਾਡੇ ਵਿੱਚੋਂ ਬਹੁਤਿਆਂ ਨੇ ਨਹੀਂ ਦੇਖੀ ਹੋਣੀ ਸੋ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਣਾ ਤੇ ਲਾਇਕ ਸ਼ੇਅਰ ਤੇ ਕਮੈਂਟ ਵੀ ਜਰੂਰ ਕਰਨਾ ਜੀ ਸੋ ਅੱਜ ਇਸ ਟ੍ਰੈਂਡ ਬਾਰੇ ਮੈਂ ਤੁਹਾਨੂੰ ਜਾਣਕਾਰੀ ਵੀ ਦਵਾਗਾ ਕਿਵੇਂ ਇਹ ਟ੍ਰੈਂਡ ਵਰਤੀ ਜਾਂਦੀ ਦੀ ਸੋ ਕਿਹੋ ਜੀ ਇਹ ਟ੍ਰੈਂਡ ਹੈਗੀ ਆ ਉਹ ਦੇਖੋ ਤੁਸੀਂ ਇਸ ਵੀਡੀਓ ਵਿੱਚ ਸੋ ਵੀਡੀਓ ਨੂੰ ਦੱਬ ਕੇ ਸ਼ੇਅਰ ਵੀ ਜਰੂਰ ਕਰ ਦੇਣਾ ਜੀ ਸੋ ਕਿ ਲੋ ਜੀ ਦੇਖੋ ਪੁਰਾਣੇ ਜ਼ਮਾਨੇ ਦੀ ਇਹ ਟੈਂਡ ਇਹ ਆ ਜੀ ਹੋਰ ਟੈਂਡ ਜੋ ਪੁਰਾਣੇ ਬੇੜਿਆਂ ਦੇ ਵਿੱਚ ਖੂਹਾਂ ਚ ਪਾਣੀ ਕੱਢਣ ਲਈ ਵਰਤੀਆਂ ਜਾਂਦੀਆਂ ਸੀ ਜੋ ਲੋਹੇ ਦੇ ਟਿੰਡਾ ਹੁੰਦੀਆਂ ਸੀ ਉਹਨਾਂ ਤੋਂ ਪਹਿਲਾਂ ਇਹੋ ਜਿਹੇ ਟਿੰਡਾ ਹੁੰਦੀਆਂ ਸੀ ਮਿੱਟੀ ਦੀ ਬਣੀਆਂ ਹੋਈਆਂ ਜਿਨ੍ਹਾਂ ਨੂੰ ਕੇ ਪਾਣੀ ਕੱਢਣ ਲਈ ਖੂਹਾਂ ਵਿੱਚੋਂ ਪਾਣੀ ਕੱਢਣ ਲਈ ਵਰਤੇ ਜਾਂਦਾ ਸੀ ਇਹ ਟਿੰਡਾ ਮਿੱਟੀ ਦੇ ਬਣੀਆਂ ਹੁੰਦੀਆਂ ਸੀ ਤੇੜੇ ਕਮਿਆਰ ਹੁੰਦੇ ਦੀ ਪਿੰਡਾਂ ਦੇ ਉਹ ਇਹਨਾਂ ਨੂੰ ਤਿਆਰ ਕਰਦੇ ਹੁੰਦੇ ਦੀ ਉਹ ਜਿਹੜੇ ਲੋਹੇ ਦੇ ਟਿੰਡਾ ਨੇ ਉਹ ਇਸ ਤੋਂ ਬਾਅਦ ਆਈਆਂ ਨੇ ਕਿਉਂਕਿ ਜਿਹੜੀਆਂ ਇਹ ਟਿੰਡਾਂ ਹੁੰਦੀਆਂ ਦੀ ਇਹ ਜਦੋਂ ਹਰ ਤੋਂ ਤੱਕ ਆਉਂਦੀਆਂ ਹੁੰਦੀਆਂ ਦੀ ਤਾਂ ਇਹ ਇੱਕ ਦੂਜੇ ਵਿੱਚ ਵੱਜ ਕੇ ਫੋਟੇ ਜਾਂਦੀਆਂ ਵੀ ਇਸ ਲਈ ਫਿਰ ਲੋਹੇ ਦੇ ਟਿੰਡਾਂ ਦੀ ਕਾਰਟੂਨ ਨਿਕਲੀ ਤੇ ਇਹਨਾਂ ਦਾ ਦੌਰ ਖਤਮ ਹੋ ਗਿਆ ਤੇ ਉਸ ਤੋਂ ਬਾਅਦ ਲੋਹੇ ਦੇ ਟਿੰਡਾ ਆ ਗਿਆ ਸੋ ਆਹ ਜਿੱਥੋਂ ਤੁਸੀਂ ਦੇਖ ਰਹੇ ਹੋਗਾ ਇਹਦਾ ਗळा ਬਣਿਆ ਹੋਇਆ ਟੰਡ ਦਾ ਇੱਥੇ ਹੀ ਰਸਤੇ ਬਾਏ ਬੰਨੇ ਹੁੰਦੇ ਦੀ ਰਸਿਆਂ ਦਾ ਬੰਨ ਕੇ ਇਹ ਟੰਡਾਂ ਚਲਾਈਆਂ ਜਾਂਦੀਆਂ ਦੀ ਇਹ ਜਦੋਂ ਚਲਦੀਆਂ ਦੀ ਇੱਕ ਦੂਜੇ ਨਾਲ ਬੱਜ ਕੇ ਫੋਟੇ ਜਾਂਦੀਆਂ ਦੀ ਸੋਇਸ ਕਰਕੇ ਫਿਰ ਟਿੰਡਾ ਲੋਹੇ ਦੀਆਂ ਬਣਨ ਲੱਗੀਆਂ ਜਿਨ੍ਹਾਂ ਦਾ ਪਾਣੀ ਕੱਢਣਾ ਖੂਹਾਂ ਜਾਂ ਸੁਕਾਲਾ ਹੋ ਗਿਆ ਸੋ ਮਸੀ ਬਾੜ ਦੇ ਜੰਗਲਾਂ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜੀ ਨੇ ਵੀ ਇਹੋ ਜਿਹੀ ਟਿੰਡ ਦਾ ਹੀ ਸਰਾਣਾ ਲਾਇਆ ਸੀ ਜੋ ਸਮੇ ਇਹੋ ਜਿਹੇ ਟਿੰਡਾ ਹੁੰਦੀਆਂ ਸਨ ਸੋ ਇਹਦਾ ਥੱਲੇ ਦਾ ਪਾਸਾ ਦੇਖੋ ਤਿੱਖਾ ਇਹ ਬਣਾਇਆ ਹੋਇਆ ਤਾਂ ਕਿ ਜਦੋਂ ਇਹ ਪਾਣੀ 'ਚ ਜਾਵੇ ਤਾਂ ਪਾਣੀ ਦੇ ਉੱਪਰ ਤੈਰੇ ਨਾ ਇਸ ਕਰਕੇ ਇਹਨੂੰ ਥੱਲੇੋਂ ਤਿੱਖਾ ਬਣਾਇਆ ਗਿਆ ਆਹ ਦੇਖੋ ਜੀ ਦਿੱਖਾ ਇਸ ਲਈ ਬਣਾਇਆ ਗਿਆ ਵੀ ਥੱਲੇ ਜਦੋਂ ਜਦੋਂ ਜਾਣ ਇਹ ਪਾਣੀ ਚ ਤਾਂ ਪਾਣੀ ਦੇ ਉੱਪਰ ਤੈਰਨ ਨਾ ਸੋ ਇਹ ਖੂਜੋਂ ਲਿਆ ਕੇ ਪਾਣੀ ਜਦੋਂ ਪਾਰਸੇ ਵਿੱਚ ਛੜਦੀਆਂ ਦੀ ਤੇ ਪਾਰਸੇ ਵਿੱਚੋਂ ਪਾਣੀ ਅੱਗੇ ਔਲੂ ਵਿੱਚ ਚਲਾ ਜਾਂਦਾ ਸੀ ਤੇ ਔਲੂ ਵਿੱਚ ਪਾਣੀ ਖਾਲ ਰਹੀ ਹੁੰਦਾ ਹੋਇਆ ਖੇਤਾਂ ਦੇ ਕਿਆਰਿਆਂ ਵਿੱਚ ਚਲਾ ਜਾਂਦਾ ਸੀ ਸੋ ਬਹੁਤ ਹੌਲੀ ਗਤੀ ਨਾਲ ਪਾਣੀ ਖੂਹਾਂ ਵਿੱਚੋਂ ਨਿਕਲਦਾ ਹੁੰਦਾ ਸੀ ਅੱਜ ਕੱਲ ਤਾਂ ਆਪਾਂ ਇੱਕ ਬਟਨ ਦਬ ਦਿਆਂ ਤੇ ਮਿੰਟਾਂ ਸਕਿੰਟਾਂ ਵਿੱਚ 11 ਲੀਟਰ ਪਾਣੀ ਬਾਹਰ ਧਰਤੀ ਜੋ ਨਿਕਲੇ ਆਉਂਦਾ ਪਰ ਉਦੋਂ ਜਦੋਂ ਹੌਲ ਤੇ ਚੱਲਦੇ ਹੁੰਦੇ ਦੀ ਟੰਡਾ ਚੱਲਦੀਆਂ ਹੁੰਦੀਆਂ ਸੀ ਤਾਂ ਬਹੁਤ ਥੋੜਾ ਥੋੜਾ ਪਾਣੀ ਕਰਕੇ ਨਿਕਲਦਾ ਹੁੰਦਾ ਸੀ ਕੱਢਿਆ ਜਾਂਦਾ ਸੀ ਪਹਿਲਾਂ ਹਰਟ ਨੂੰ ਆਪਣੇ ਬਹੁਤੇ ਜਲਦੇ ਹੁੰਦੇ ਦੀ ਮੂਠ ਚੱਲਦੇ ਹੁੰਦੇ ਦੀ ਫੇਰ ਬੌਲ ਦਾ ਵੱਲਦਾ ਨਾ ਪਾਣੀ ਕੱਢਣ ਲੱਗ ਪਏ ਸੋ ਇਹ ਟੰਡਾਂ ਉਸੇ ਦੌਰ ਦੀਆਂ ਨੇ ਜਦੋਂ ਹਰਟ ਚੱਲਦੇ ਹੁੰਦੇ ਸੀ ਅੱਜ ਕੱਲ ਇਹ ਟੰਡਾਂ ਬਹੁਤ ਹੀ ਘੱਟ ਦੇਖਣ ਨੂੰ ਮਿਲਦੀਆਂ ਨੇ ਨੇ ਬਰਾਸਤੀ ਮਿਊਜ਼ੀਅਮ ਨੇ ਉਹਨਾਂ ਵਿੱਚ ਇਹ ਚੀਜ਼ਾਂ ਅੱਜ ਕੱਲ ਨੂੰ ਦੇਖਣ ਨੂੰ ਮਿਲਦੀਆਂ ਨੇ ਅੱਜ ਕੱਲ ਤੇ ਘੁਮਾਡੋ ਹੈ ਡੰਡਾ ਬਿਲਕੁਲ ਹੀ ਰੋਬ ਹੋ ਗਿਆ ਨੇ ਬਹੁਤ ਥੋੜੀਆਂ ਡੰਡਾ ਹੈ ਪੰਜਾਬ 'ਚ ਅੱਜ ਕੱਲ ਮੌਜੂਦ ਨੇ ਜੋ ਮੇਰੇ ਵਰਗੇ ਹੈ ਪ੍ਰਾਤਨ ਚੀਜ਼ਾਂ ਦੇ ਸਕਰੀਨ ਨੇ ਉਹਨਾਂ ਕੋਲ ਹੀ ਇਹ ਚੀਜ਼ਾਂ ਦੇਖਣ ਨੂੰ ਮਿਲਦੀਆਂ ਨੇ ਤੋ ਹੌਲੀ ਹੌਲੀ ਇਹ ਟਿੰਡਾਂ ਵੀ ਲੋਪ ਹੋਣ ਕਿਨਾਰੇ ਨੇ ਜਿਨ੍ਹਾਂ ਨੂੰ ਕੇ ਸੰਭਣ ਦੀ ਬਹੁਤ ਲੋੜ ਆ ਸਵਾਪ ਵਿੱਚੋਂ ਬਹੁਤ ਘੱਟ ਲੋਕਾਂ ਨੇ ਇਹ ਟਿੰਡ ਇਹੋ ਜਿਹੇ ਟਿੰਡਾਂ ਦੇਖੀਆਂ ਆਉਣਗੀਆਂ ਸੋ ਮੈਂ ਗਿਆ ਤੁਹਾਨੂੰ ਅੱਜ ਇਸ ਟਿੰਡ ਦੇ ਦਰਸ਼ਨ ਕਰਾਦੇ ਆਂ ਸੋ ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਕਿਰਪਾ ਕਰਕੇ ਲਾਇਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਆਣਾ ਜੀ ਆਉਣ ਵਾਲੇ ਬਲੌਗ ਵਿੱਚ ਤੁਹਾਨੂੰ ਕੋਈ ਹੋਰ ਪੁਰਾਣੀ ਚੀਜ਼ ਦਿਖਾਵਾਂਗਾ ਜੋ ਕਿ ਪੁਰਾਣੇ ਵੇਲਿਆਂ ਵਿੱਚ ਵਰਤੀ ਜਾਂਦੀ ਸੀ ਸੋ ਉਦੋਂ ਤੱਕ ਲਈ ਸ਼ੁਕਰੀਆ ਧੰਨਵਾਦ